ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਸੂਣ ਵਾਲੀ ਮੱਝ ਤੇ ਸੂਣ ਵਾਲੀ ਗਾਂ ਵਿਕਾਊ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਦਰਸ਼ਨ ਖਾਂ ਜੀ।
ਪਿੰਡ?
ਝੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ।
ਪਹਿਲੀ ਮੱਝ ਦੀ ਜਾਣਕਾਰੀ ਵੀਰੇ।
ਪਹਿਲੀ ਮੱਝ ਵੀਰੇ 2 ਮਹੀਨੇ ਲੈਂਦੇ ਸੂਣ ਦੇ।
ਹਾਂਜੀ।
8 ਮਹੀਨੇ ਗੱਭਣ ਮਤਲਬ।
ਠੀਕ ਆ।
ਅਸੀਂ ਚੈੱਕ ਕਰਾ ਕੇ ਲੈ ਜਾ ਸਕਦਾ, ਆਪਣੀ ਜ਼ਿੰਮੇਵਾਰੀ ਹੈ।
ਹਾਂਜੀ।
ਗਾਰੰਟੀ ਵਾਲੀ, ਜਿਹਦਾ ਮਰਜ਼ੀ ਡਾਕਟਰ ਲੈ ਕੇ ਚੈੱਕ ਕਰਾ ਲਓ।
ਠੀਕ ਆ। ਪਿਛਲੇ ਸੂਏ ਦਾ ਦੁੱਧ ਬਾਈ ਦੱਸਦਾ।
ਦੁੱਧ ਦਾ ਜੀ 11 ਕਿਲੋ, 11.5 ਕਿਲੋ ਦੁੱਧ ਦਿੰਦੀ ਰਹੀ ਆ।
ਪਿਛਲੇ ਸੂਏ?
ਹਾਂ।
ਠੀਕ ਆ। ਤੇ ਤੋਰ ਦੋ ਭਰਾ, ਲੋ ਭਰਾ ਚੈੱਕ ਕਰ ਸਕਦੇ ਹੋ। ਲਓ ਜੀ। ਚੰਗੀ ਪਲੀ ਪਲੋਸੀ, 2 ਮਹੀਨੇ ਦੀ ਕੱਚੀ ਆ।
ਲੇਵਾ ਲੂਵਾ ਬਹੁਤ ਸਾਫ, ਥਣ ਪਾਸ ਫੁੱਲ ਪਾਸ ਆ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ। ਲੋ ਜੀ, ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਚੈੱਕ ਕਰਵਾਉਣੀ ਕਰਵਾ ਲਓ। 2 ਮਹੀਨੇ ਰਹਿੰਦੇ ਆ ਸੂਣ ਦੇ। ਠੀਕ ਹੈ ਜੀ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਨਾ।
ਤੀਜੇ ਸੂਏ ਨੂੰ ਗੱਭਣ ਆ ਗਈ।
ਠੀਕ ਹੈ ਜੀ।
ਥਣ ਜਮਾ ਮਾਰਦੇ ਕੈਮਰਾ, ਥਣ ਤੇ ਲੇਵਾ ਬਹੁਤ ਹੈਗਾ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਇਧਰਲੀ ਸਾਈਡ ਲੇਵਾ ਥਣ ਬਹੁਤ ਸੋਹਣਾ ਲੰਮਾ ਲੰਮਾ ਥਣ ਲੱਗਿਆ ਵਾ, ਠੀਕ ਹੈ ਨਾ। ਦਰਸ਼ਨ ਬਾਈ ਰੇਟ ਯਾਰ ਸਹੀ ਜੇ ਖਿੱਚ ਕੇ ਦੱਸ ਬਸ, ਦੇਣ ਲੈਣ ਵਾਲਾ ਕੰਮ ਹੀ।
ਰੇਟ ਵੀਰੇ ਇਹਦਾ 65,000 ਰੁਪਿਆ।
65,000 ਜਮਾ ਖਿੱਚ ਤੇ ਕੀ ਆ?
ਹਾਂਜੀ। ਹਾਂ, ਬਸ ਕਰ ਦਾਂਗੇ, ਆਏ ਬੰਦੇ ਦਾ ਮਾਨ ਤਾਨ ਜ਼ਰੂਰ ਕਰਾਂਗੇ।
ਕਿੰਨਾ ਕਰ ਦੇਗਾ ਦੱਸ ਹੀ ਦੇ ਯਾਰ ਹੁਣ।
ਬਸ ਦੱਸ ਦਾਂਗੇ ਜੇ ਮੌਕੇ ਤੇ ਗੱਲ ਕਿਸੇ ਦੇ ਜੋ ਲਾਉਣ ਦੀ ਗੱਲ ਆ।
64 ਦੀ ਦੇ ਦੇਗਾ?
ਦੇ ਦਾਂਗੇ ਬਸ।
64,000 ਦੀ ਬਾਈ ਕਹਿੰਦਾ ਦੇ ਦਾਂਗੇ, ਠੀਕ ਹੈ ਨਾ। 65,000 ਬਾਈ ਨੇ ਮੰਗਿਆ।
ਲੇਵਲ ਉਹ ਦਿਖਾ ਦੇ ਫੁੱਲ, ਡਾਕਟਰ ਵਧੀਆ ਹੈਗੀ ਪੂਰੀ, ਐ ਨਹੀਂ ਝੋਲੀ ਝਾਲੀ ਵਾਲੀ ਫੁੱਲ ਮੈਂ ਆ ਲੇਵੇ ਵਾਲੀ।
ਠੀਕ ਹੈ। ਲਓ ਜੀ। ਠੀਕ ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਗਾਂ ਦੀ ਜਾਣਕਾਰੀ ਦਿਓ ਜੀ।
ਗਾ ਵੀਰੇ ਦੂਜੇ ਸੂਏ ਲਈ ਗੱਭਣ ਆ, ਪਹਿਲਾ ਸੂਆ ਸੂਈ ਵੀ।
ਹਾਂਜੀ ਠੀਕ ਆ। ਦੂਜੇ ਸੂਏ ਲਈ ਗੱਭਣ, ਕਿੰਨੇ ਦਿਨ, ਕੀ ਗੱਲਬਾਤ ਆ ਬਈ ਇਹਦੀ ਹੁਣ?
ਹਾਂ, ਦੂਜੇ ਸੂਏ ਨੂੰ। ਇਹਦੇ ਵੀਰੇ 8 ਦਿਨ ਪਏ ਅੱਜ ਹਫਤਾ।
8 ਦਿਨ ਪਏ ਆ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ।
ਸੀਲ ਠੰਡੀ ਫੁੱਲ।
ਠੀਕ ਆ। ਲਓ ਜੀ, ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਪਿੱਠ ਪੁੜਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ। ਤੇ ਰੇਟ ਭਰਾ ਖਿੱਚ ਕੇ ਯਾਰ ਦੱਸਣਾ।
ਰੇਟ ਵੀਰੇ ਦਾ ਫੋਨ ਤੇ ਕਰ ਦਾਂਗੇ।
ਫੋਨ ਤੇ ਕਰੇਗਾ?
ਹਾਂਜੀ।
ਚਲੋ ਤੁਹਾਡੀ ਮਰਜ਼ੀ ਹੈ।
ਮਾੜਾ ਮਾੜਾ ਸਿੰਗ ਜ਼ਰੂਰ ਆ, ਕੋਈ ਐ ਔਲ ਸੌਲ ਨਹੀਂ, ਕੋਈ ਐ ਗਰਮ ਨਹੀਂ ਗੀ, ਜਮਾ ਠੰਡੀ ਐ ਫੁੱਲ।
ਹਾਂਜੀ ਠੀਕ ਆ, ਠੀਕ ਆ। ਲਓ ਜੀ,
ਖਿੱਚਾ ਤੋਂ ਹੀ ਜੀ, ਥਣ ਦਿਖਾ ਦੇ ਡਾਕਟਰ ਕਾ ਇਹ।
ਠੀਕ ਆ, ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ ਥਣ, ਚਾਰ ਥਣ, ਇਸ ਕੁਆਲਿਟੀ ਦੇ।
ਸਾਫ ਪੂਰੀ। ਬਿਸ਼ੱਕ ਕहीं ਵਾਲੇ ਬੰਦਾ ਆਨਲਾਈਨ, ਆਪਣੀ ਗਾਰੰਟੀ ਹੈ। ਹੋਰ ਦੱਸੋ।
ਠੀਕ ਆ। ਪਿਛਲੇ ਸੂਏ ਦਾ ਦੁੱਧ ਦੱਸਿਆ ਬਾਈ ਅਗਲੇ ਨੇ?
ਦੁੱਧ ਦੇ 13 ਦੇ ਵਿੱਚ ਦਿੱਤਾ ਵੀਰੇ, 13 14 ਲੀਟਰ।
13 14 ਲੀਟਰ ਪਿਛਲੇ ਸੂਏ ਦਾ ਦੁੱਧ।
ਹਾਂ, ਵਧੀਆ ਫੈਟ ਆਉਂਦੀ ਮੱਝ ਵਰਗੀ ਦੀ।
ਠੀਕ ਆ। ਕਿੰਨੇ ਦਿਨ ਹੋ ਗਏ ਆਪਣੇ ਕੋਲ ਆਈ ਨੂੰ?
ਆਪਣੇ ਕੋਲ ਤਾਂ ਹੁਣੀ ਆਈ ਹੈ ਵੀਰੇ, ਆਪਣਾ ਤਾਂ ਵਪਾਰ ਦਾ ਕੰਮ ਆ।
ਹਾਂ, ਅੱਜ ਅੱਜ ਹੀ, ਕੱਲ ਪਰਸੋਂ?
ਕੱਲ ਆਈ ਆਪਣੇ ਕੋਲ।
ਕੱਲ ਆਈ ਆ, ਠੀਕ ਆ। ਲੋ ਭਰਾ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.